ਹਾਲ ਆ ਦੋਸਤੋ? ਕਾਫੀ ਦਿਨ ਹੋ ਗਏ ਆਪਾਂ ਬਲੌਗ ਵੀ ਨਹੀਂ ਪਾਇਆ, ਤੇ ਆਪਾਂ ਅੱਜ ਛੋਟਾ ਜਿਹਾ ਇੱਕ ਬਲੌਗ ਪਾਉਂਦੇ ਆ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਸ਼ੇਅਰ ਕਰਦੇ ਆ। ਕਰੋ ਸ਼ੌਂਕ ਆਪਣੀ ਬਣਾਈ ਹੋਈ ਬਰੀਡ ਦਾ, ਠੀਕ ਹੈ। ਜ਼ੂਮ ਕਰਕੇ ਦਿਖਾਉਣਾ। ਤੇ ਆਪਣੀ ਕੋਸ਼ਿਸ਼ ਹੋਊਗੀ ਅੱਜ ਇੱਕ ਦੋ ਮੁਰਗੀਆਂ ਧਰਨੇ ਤੇ ਬਿਠਾਉਣੇ ਆ। ਇੱਕ ਰਾਤ ਬਿਠਾਈ ਸੀਗੀ ਆ ਜਿਹੜੀ ਚੜੇਲ ਆਂਡਿਆਂ ਤੋਂ ਦੌੜਿਆ ਹੀ, ਕਿਉਂਕਿ ਇਹ ਓਪਰਾ ਕਰਦੀ ਆ। ਜੇ ਉੱਥੇ ਲਾਈਟ 'ਚ ਗਈ ਸੀ, ਉਧਰ ਬਿੰਗਮ ਬੱਚੇ ਖੋਲ੍ਹੇ, ਉਹ ਅੰਡਰਟੇਕਰ ਆ ਤੇ ਉਹ ਅੰਡਰਟੇਕਰ ਦੀ ਧੀ ਫਿਰਦੀ ਫਿਰ ਉਹ ਪਰੇ, ਠੀਕ ਹੈ। ਸ਼ੌਂਕ ਕਰ ਲਿਓ। ਅੰਡਰਟੇਕਰ ਵੀ ਮਿੱਟੀ 'ਚ ਪੈਰ ਪੂਰ ਮਾਰ ਕੇ ਖੁਸ਼ ਰਹਿੰਦਾ। ਉੱਪਰਲੇ ਬੱਚੇ ਮੈਂ ਖੋਲ੍ਹਦਾ, ਉਹ ਗਲਵੀ ਮੁਰਗੀ ਫਿਰਦੀ ਆ, ਇਹ ਵੀ ਕਰੀਜ ਵਿੱਚ ਦੁਬਾਰਾ ਖੰਭ ਖੁੰਭ ਕੱਢਦੀ ਪਈ ਆ, ਠੀਕ ਆ। ਤੇ ਮੈਂ ਗੱਲ ਸਾਂਝੀ ਕਰਦਾ ਆ ਕਿ ਬੜੇ ਕੰਮ ਦੀ ਗੱਲ ਆ ਮੇਰਾ ਭਰਾ, ਠੀਕ ਆ, ਤੁਹਾਡੇ ਕੰਮ ਦੀ ਆ। ਮੌਸਮ ਚੇਂਜ ਹੁੰਦਾ ਪਿਆ ਆ, ਕਈ ਵਾਰੀ ਠੰਡ ਹੋਣੀ ਆ ਹੁਣ, ਕਈ ਵਾਰੀ ਗਰਮੀ ਯਕਦਮ ਹੋ ਜਾਣੀ, ਕਿਉਂਕਿ ਜਦੋਂ ਮੀਂਹ ਪੈਂਦਾ ਨਾ, ਬਰਸਾਤ ਦੇ ਵਿੱਚ ਦਿੱਕਤ ਆਉਂਦੀ ਆ। ਤੇ ਮੇਰਾ ਭਰਾ ਕੋਸ਼ਿਸ਼ ਕਰਿਆ ਕਰੋ, ਪਾਣੀ ਦੇ ਵਿੱਚ ਟੈਰਾਮਾਈਸਿਨ ਦਾ ਪਾਊਡਰ ਜਿਹੜਾ ਟੈਟਰਾਸਾਈਕਲਿਨ ਦਾ ਨਾ, ਦੋ ਤਿੰਨ ਚੁਟਕੀਆਂ ਘੋਲ ਦਿਆ ਕਰੋ। ਉਹਦੇ ਨਾਲ ਜਿਹੜਾ ਨਾ ਬੁਖਾਰ ਬਖੂਰ ਨਹੀਂ ਹੁੰਦਾ ਜਾਨਵਰਾਂ ਨੂੰ, ਠੀਕ ਆ। ਬਾਕੀ ਤੁਸੀਂ ਸ਼ੌਂਕ ਕਰੋ ਆਪਣੀ ਬਣਾਈ ਹੋਈ ਨਸਲ ਦਾ। ਇਹ ਬੱਚੇ ਲਗਭਗ ਦੋ ਮਹੀਨੇ ਤੋਂ ਦਸ ਕੁ ਦਿਨ ਉੱਪਰ ਹੋ ਗਏ, ਸਵਾ ਦੋ ਮਹੀਨੇ ਦੇ, ਢਾਈ ਮਹੀਨੇ ਦੇ ਵਿੱਚ ਵਿੱਚ ਬੱਚੇ ਹੋ ਗਏ ਉਹ, ਠੀਕ ਆ। ਕੈਮਰਾ ਥੋੜ੍ਹਾ ਹਿੱਲੂਗਾ। ਡੇਗ ਦੇ ਪੱਤੇ ਖਾਂਦੇ ਪਏ ਆ। ਹਜੇ ਇਹਨਾਂ ਬੱਚਿਆਂ ਨੂੰ ਸਾਰੀ ਦਿਹਾੜੀ ਨਹੀਂ ਆਪਾਂ ਖੋਲ੍ਹਦੇ, ਜੇ ਸਾਰੀ ਦਿਹਾੜੀ ਫਿਰਦੇ ਹੋਣ ਤਾਂ ਨਜ਼ਾਰਾ ਵੱਜ ਜਾਵੇ। ਕੀ ਕਰੀਏ, ਛੱਡ ਨਹੀਂ ਸਕਦੇ ਸਾਰੀ ਦਿਹਾੜੀ। ਬਿੱਲੀਆਂ ਯਾਰ ਬਹੁਤ ਤੰਗ ਕਰਦੀਆਂ, ਬਿੱਲੀਆਂ ਆਉਂਦੀਆਂ, ਬਿੱਲੀਆਂ ਦਾ ਕਰਕੇ ਡਰ ਲੱਗਦਾ। ਉਹ ਜਿਹੜਾ ਮੈਂ ਪਾਊਡਰ ਕਿਹਾ ਟੈਰਾਮਾਈਸਿਨ ਦਾ ਪਾਊਡਰ ਹੈ ਨਾ, ਉਹ ਜ਼ਰੂਰ ਪਾਣੀ ਦੇ ਵਿੱਚ ਘੋਲਿਆ ਕਰੋ, ਕਿਉਂਕਿ ਮੌਸਮ ਜਿਹੜਾ ਬਦਲਦਾ, ਕਈ ਵਾਰੀ ਬੁਖਾਰ ਬੁਖੂਰ ਹੁੰਦਾ ਬੱਚਿਆਂ ਨੂੰ। ਆਪਣੇ ਕੋਲ ਵੀ ਦੋ ਕੁ ਬੱਚਿਆਂ ਨੂੰ ਬੁਖਾਰ ਹੋਇਆ ਸੀਗਾ ਅਤੇ ਉਹਨਾਂ ਦਾ ਫਿਰ ਟਰੀਟਮੈਂਟ ਕੀਤਾ ਆਪਾਂ, ਜੈਂਟਾਮਾਈਸਿਨ ਦਾ ਇੰਜੈਕਸ਼ਨ ਲਾ ਤਾ ਜੀ। ਬਾਕੀ ਉਹ ਜਿਹੜੀ ਪਰੇ ਮੁਰਗੀ ਫਿਰਦੀ ਆ ਮੋਜਰ, ਉਹ ਵੀ ਆਂਡੇ ਤੇ ਆਉਣ ਵਾਲੀ ਆ, ਤਿਆਰ ਹੀ ਆ। ਤੁਸੀਂ ਸ਼ੌਂਕ ਕਰੋ ਇਹਨਾਂ ਬੱਚਿਆਂ ਦਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜ਼ੂਮ ਜ਼ਿਆਦਾ ਹੋ ਗਿਆ, ਠੀਕ ਹੈ। ਤੇ ਹੁਣ ਆਪਾਂ ਜ਼ਿਆਦਾ ਲੰਬਾ ਵਲੋਗ ਨਹੀਂ ਖਿੱਚਦੇ, ਕਿਉਂਕਿ ਖੁੱਡੇ ਵੀ ਸਾਫ਼ ਸੂਫ ਕਰਨ ਵਾਲੇ ਆ। ਇੱਥੇ ਆਪਾਂ ਅੱਜ ਦੇ ਵਲੋਗ the and ਕਰ ਦਿੰਦੇ ਆ। ਮਿਲਦੇ ਆ ਫਿਰ ਅਗਲੇ ਵਲੋਗ 'ਚ, ਠੀਕ ਹੈ। ਤਦ ਤੱਕ ਲਈ ਰੱਬ ਰਾਖਾ। ਤੇ ਆਪਣੇ ਹਜ਼ਾਰ ਦੇ ਲਾਗੇ ਛਾਗੇ ਪਹੁੰਚ ਚੱਲੇ, ਸਬਸਕ੍ਰਾਈਬਰ ਨੌ ਸੌ ਪਲੱਸ ਤਾਂ ਹੋ ਹੀ ਗਏ ਆ, ਠੀਕ ਹੈ। ਬਾਈ ਇੰਨਾ ਲੰਬਾ ਜ਼ਿਆਦਾ ਵਲੋਗ ਨਹੀਂ ਖਿੱਚਦੇ, ਇੱਥੇ ਆਪਾਂ ਵਲੋਗ ਐਂਡ ਕਰ ਦਿੰਦੇ ਆ, ਠੀਕ ਹੈ। ਜੇ ਕੱਲ੍ਹ ਟਾਈਮ ਨਾਲ ਕੰਮ ਤੋਂ ਆ ਗਏ ਵਾਪਸ ਤਾਂ ਫਿਰ ਵਲੋਗ ਥੋੜ੍ਹਾ ਲੰਬਾ ਖਿੱਚਾਂਗੇ, ਵਧੀਆ ਤਰੀਕੇ ਨਾਲ ਬਣਾ ਕੇ ਪਾਵਾਂਗੇ, ਠੀਕ ਹੈ।